ਪੰਜਾਬ ਦੇ ਪਿੱਠ 'ਚ ਛੁ- ਇਸ ਇਸ ਆਮ ਪਾਰਟੀ ਸਰਕਾਰ ਨੇ, ਕੇਜਰੀਵਾਲ ਦੀ ਸਰਕਾਰ ਨੇ ਪੰਜਾਬ ਦੇ ਪੰਜਾਬੀਆਂ ਦੇ ਪਿੱਠ 'ਚ ਛੁਰਾ ਮਾਰਿਆ ਆ। ਪੰਜਾਬ ਦੀ ਬਦਕਿਸਮਤੀ ਆ, ਇਹ ਪੰਜ ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਦਾ ਬੇੜਾ ਗਰਕ ਹੋ ਗਿਆ, ਸਕੀਮਾਂ ਥੱਲੇ ਤੱਕ ਨਹੀਂ ਆਉਣ ਦਿੱਤੀਆਂ। ਸਾਢੇ ਤਿੰਨ ਸਾਲ ਇਸ ਆਮ ਸਰਕਾਰ ਨੂੰ ਹੋ ਗਿਆ, ਕੇਜਰੀਵਾਲ ਦੀ ਸਰਕਾਰ ਨੂੰ, ਉਹਨਾਂ ਦਾ ਵੀ ਬੇੜਾ ਗਰਕ ਹੋ ਗਿਆ। ਕਈ ਕ- ਇਹ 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 ਜਿਹੜੇ ਗਿੱਦੜ ਧਮਕੀਆਂ ਨਾ, ਇਹ ਬਹਾਉਣ ਨਾ, ਇਹ ਨਹੀਂ ਹੋਣਾ। ਇਹ ਤੇ ਲੋਕਾਂ ਦੇ ਸੰਗਤ ਨੇ ਫੈਸਲਾ ਕਰਨਾ ਹੈ, ਪਬਲਿਕ ਨੇ ਫੈਸਲਾ ਕਰਨਾ ਹੈ। ਇੱਥੇ ਕਿਸੇ ਸਰਪੰਚ ਦੀ, ਪੰਚ ਦੀ, ਐਮਐਲਏ ਦੀ, ਕਿਸੇ ਲੰਬੜਦਾਰ ਮੋਤਬਰ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ, ਦਾ Great Punjab TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਿਆ ਕਿ ਅੱਜ ਸਵੇਰ ਤੋਂ ਹੀ ਪੂਰੇ ਪੰਜਾਬ ਅੰਦਰ BJP ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਸੀਗੀ ਉਸ ਨੂੰ ਡੋ ਰੋਕਿਆ ਜਾ ਰਿਹਾ ਤੇ ਉਸ ਦੇ ਜਿਹੜੇ ਕੈਂਪ ਸੀਗੇ ਬਿਲਕੁਲ ਸਵੇਰ ਤੋਂ ਹੀ ਜਿਹੜੇ ਬੰਦ ਕਰਵਾ ਦਿੱਤੇ ਗਏ ਅਤੇ ਜਿਹੜੇ ਵੀ ਨੁਮਾਇੰਦੇ ਸੀਗੇ ਜਾਂ ਮੈਂ ਅਹੁਦੇਦਾਰ ਕਵਾਂ ਜਿਹੜੇ ਜਿਹੜੇ ਉੱਥੇ ਕੈਂਪਾਂ ਦੀ ਜਿਹਨੂੰ ਜਿਹੜੇ ਚਲਾ ਰਹੇ ਸੀਗੇ ਜਾਂ ਕੈਂਪਾਂ ਨੂੰ ਜਾਂ ਐਕਟਿਵ ਕਰ ਰਹੇ ਸੀਗੇ ਜਾਂ ਵੱਡੇ ਪੱਧਰ ਤੇ ਫੈਲਾ ਰਹੇ ਸੀਗੇ, ਉਹਨਾਂ ਸਾਰਿਆਂ ਨੂੰ ਸਵੇਰ ਤੋਂ ਹੀ ਨਜ਼ਰਬੰਦ ਕਰ ਲਿਆ ਗਿਆ ਸੀਗਾ ਔਰ ਪੁਲਿਸ ਵੱਲੋਂ ਆਪਣੀ ਹਿਰਾਸਤ 'ਚ ਲੈ ਕੇ ਹੁਣ ਸ਼ਾਮ ਦੇ ਪੰਜ ਵਜੇ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਰਿਲੀਵ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਹੀ ਜੇ ਮੈਂ ਹਲਕਾ ਅਜਨਾਲਾ ਦੀ ਗੱਲ ਕਰਾਂ ਤੇ ਹਲਕਾ ਅਜਨਾਲਾ ਤੋਂ ਸਾਬਕਾ ਵਿਧਾਇਕ ਬੋਨੀ Amarpal Singh ਅਜਨਾਲਾ, ਕਿਉਂਕਿ ਉਹਨਾਂ ਨੂੰ ਵੀ ਸਵੇਰ ਤੋਂ ਹੀ ਜਿਹੜਾ ਥੋਬੇ ਵਿਖੇ ਕੈਂਪ ਲੱਗਾ ਸੀ ਉਸ ਕੈਂਪ ਤੋਂ ਚੱਕਿਆ ਸੀਗਾ ਤੇ ਹੁਣ ਜਿਹੜਾ ਪੰਜ ਵਜੇ ਜਿਹੜਾ ਰਿਲੀਵ ਕੀਤਾ ਗਿਆ। ਸਾਡੇ ਨਾਲ ਬੋਨੀ ਸਾਹਿਬ ਮੌਜੂਦ ਨੇ, ਆਪਾਂ ਪਹਿਲਾਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਬੋਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਸਵੇਰ ਤੋਂ ਹੀ ਤੁਹਾਨੂੰ ਰਿਲੀਵ ਕੀਤਾ ਗਿਆ, ਕੀ ਮਨਸਾ, ਕੀ ਕਾਰਨ ਸੀਗਾ ਜਿਹੜਾ ਅੱਜ ਜਿਹੜਾ ਰਿਲੀਵ ਕੀਤਾ ਗਿਆ?
ਪੰਜਾਬ ਦੇ ਪਿੱਠ 'ਚ ਛੁ- ਇਸ ਇਸ ਆਮ ਪਾਰਟੀ ਸਰਕਾਰ ਨੇ, ਕੇਜਰੀਵਾਲ ਦੀ ਸਰਕਾਰ ਨੇ ਪੰਜਾਬ ਦੇ ਪੰਜਾਬੀਆਂ ਦੇ ਪਿੱਠ 'ਚ ਛੁਰਾ ਮਾਰਿਆ ਆ। ਜੇ ਕੋਈ ਪੰਜਾਬ ਦੇ ਲੋਕਾਂ ਦੀ ਸੰਗਤ ਦੀ ਸੇਵਾ ਕਰਨਾ ਚਾਹੁੰਦਾ ਆ, ਲੋਕ ਭਲਾਈ ਸਕੀਮਾਂ ਜਿਹੜੀਆਂ ਸਰਕਾਰ ਸੈਂਟਰ ਸਰਕਾਰ ਦੀਆਂ ਜੇ ਲੋਕਾਂ ਤੱਕ ਪਹੁੰਚਾਉਣਾ ਹੀ ਚਾਹੁੰਦੇ ਆ, ਤੇ ਸਾਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰਦੇ ਪਏ, ਥਾਣੇ 'ਚ ਪਾਉਂਦੇ ਪਏ ਆ। ਮੈਂ ਤੇ ਅੱਗੇ ਸੋ- ਮੈਨੂੰ ਕਿਸੇ ਨੇ ਦੱਸਿਆ ਕਿ ਜਿਹੜਾ ਇੱਥੋਂ ਦਾ ਸਾਬਕਾ ਮੰਤਰੀ ਦੇ ਇੱਥੋਂ ਦਾ ਵ- ਵਿਧਾਇਕ ਆ ਕੁਲਦੀਪ ਧਾਰੀਵਾਲ, ਇੰਟਰਵਿਊ ਕਿਤੇ ਪ੍ਰੈਸ ਕਾਨਫਰੰਸ ਉਹਨੇ ਚੰਡੀਗੜ੍ਹ ਕੀਤੀ ਆ ਕਿ ਡਾਟਾ ਚੋਰੀ ਹੋ ਰਿਹਾ, ਇਹ ਹੋ ਰਿਹਾ, ਚੋਰੀ ਹੋ ਰਿਹਾ।
ਚੰਡੀਗੜ੍ਹ ਕੀਤੀ।
ਚੋਰੀ ਤੂੰ ਇਹ ਦੱਸ ਕਿ ਜਦੋਂ ਤੁਸੀਂ ਸਰਕਾਰ ਬਣਾਉਣੀ ਸੀ, ਜਿਹੜਾ ਤੁਸੀਂ ਬੇ- ਹਰ ਲੇਡੀ ਦੇ ਹਜ਼ਾਰ ਹਜ਼ਾਰ ਰੁਪਇਆ ਕਹਿੰਦੇ ਹੋ ਤੁਸੀਂ ਦੇਣਾ, ਡਾਟਾ ਇਕੱਠਾ ਕੀਤਾ ਸੀ, ਚੋਰੀ ਤੇ ਤੁਸੀਂ ਕਰਕੇ ਲੈ ਗਏ ਜੇ ਪੰਜਾਬ ਨੂੰ, ਲੁੱਟ ਕੇ ਤੇ ਤੁਸੀਂ ਲੈ ਗਏ ਜੇ, ਡਾਕੇ ਤੇ ਤੁਸੀਂ ਮਾਰਦੇ ਪਏ, ਲੁੱਟ ਲੁੱਟ ਦਿੱਲੀ ਲੈ ਕੇ ਆਪਣੇ ਆਕਾ ਦੇ ਖੜਦੇ ਪਏ ਜੇ, ਬੇੜਾ ਗਰਕ ਕਰਕੇ ਰਸਤਾ ਤੁਹਾਂ ਇਸ ਪੰਜਾਬ ਸੂਬੇ ਦਾ। ਤੇ ਮੈਂ ਤੇ ਬੇਨਤੀ ਕਰਾਂਗਾ ਕਿ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਮੁਹਿੰਮ ਚਲਾਉਂਦੇ ਪਏ ਆ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ। ਉਸੇ ਤਰ੍ਹਾਂ ਦੂਣੀ ਚੌਣੀ ਰਫ਼ਤਾਰ ਨਾਲ ਇਹ ਨਸ਼ੇ ਚੱਲ ਰਹੇ ਨੇ।
ਕਿਹੜੀਆਂ ਕਿਹੜੀਆਂ ਸਕੀਮਾਂ ਸੀ ਜਿਹੜੀਆਂ ਇਸ ਕੈਂਪ 'ਚ ਖਾਸ ਕਰਕੇ ਸੀਗੀਆਂ ਜਿਨ੍ਹਾਂ ਦੇ ਕਰਕੇ ਅੱਜ ਜਿਹੜਾ ਬੰਦ ਹੋਇਆ?
ਇਹ ਸੈਂਕੜੇ ਸਕੀਮਾਂ ਸਨ ਜੀ, ਪਰ ਜਿਹੜੀ ਸਾਡੇ ਪੰਜਾਬ ਦੀ ਹਾਈ ਕਮਾਂਡ ਹੈ ਤੇ ਸਾਡੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ, ਸਾਹਿਬ ਸੁਨੀਲ ਜਾਖੜ ਜੀ, ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਸਮੁੱਚੀ ਜਿਹੜੀ ਸਾਡੀ ਹਾਈ ਕਮਾਂਡ ਹੈ ਪੰਜਾਬ ਸੂਬੇ ਦੀ, ਉਹਨਾਂ ਨੇ ਨੌਂ ਇੱਕ ਪੈਨਫਲੇਟ ਅਸੀਂ ਬਣਾਇਆ, ਨੌ ਸਕੀਮਾਂ ਕਿਹੜੀਆਂ ਸਿੱਧੀਆਂ ਪੰਜਾਬ, ਪੰਜਾਬੀਅਤ ਤੇ ਗਰੀਬਾਂ ਨਾਲ ਹਰ ਵਰਗ ਦੇ ਢੁੱਕ ਢੁਕਦੀਆਂ।
ਜੀ।
ਇਹ 'ਚ ਸਾਡੀਆਂ ਧੀਆਂ, ਭੈਣਾਂ, ਬਜ਼ੁਰਗ, ਨੌਜਵਾਨ, ਕਿਸਾਨ, ਹਾਂਜੀ, ਇੱਥੋਂ ਤੱਕ ਕਿ ਜਿਨ੍ਹਾਂ ਦੇ ਆਪ- ਇਹ ਆ- ਆਪਣੇ ਅਪਡੇਟ ਕਰਨੇ ਹੁੰਦੇ ਸੀ ਆਧਾਰ ਕਾਰਡ ਵੀ, ਜਿਨ੍ਹਾਂ ਦੀਆਂ ਪੈਨਸ਼ਨਾਂ ਅਪਡੇਟ ਹੋਣ ਵਾਲੀਆਂ, ਜਿਨ੍ਹਾਂ ਦੇ ਪਿੱਛੇ ਅਹ, ਆਧਾਰ ਕਾਰਡ ਰੀਨਿਊ ਹੋਣ ਵਾਲੇ ਸੀ, ਉਹ ਸਾਰੀਆਂ ਸਕੀਮਾਂ ਫ੍ਰੀ ਆਫ ਕਾਸਟ ਸਾਡੀ ਪਾਰਟੀ ਵੱਲੋਂ ਸਾਡੇ ਅਹ, ਵਰਕਰਾਂ ਨੂੰ ਅਸੀਂ ਸੇਵਾ ਕਰ ਰਹੇ ਆ।
ਜੀ ਜੀ ਪੰਪਲੇਟ ਬਣਿਆ ਸੀਗਾ BJP ਸਰਕਾਰ ਆਪਕੇ ਦੁਆਰ, ਇਹੀ ਪੰਪਲੇਟ ਲੈ ਕੇ ਚੱਲ ਰਹੇ ਸੀ
ਤੇ ਜਿਹੜਾ ਹਿੰਦੁਸਤਾਨ 'ਚ ਰਾਜ ਭਾਗ ਕਰਦੇ ਪਏ ਆ, ਮੈਂ ਤਾਂ ਧੰਨਵਾਦੀ ਹਾਂ ਮੋਦੀ ਸਾਹਿਬ ਦਾ ਕਿ ਪੈਨਫਿਟ ਬਣਿਆ ਸੀ ਆਪ ਕੀ ਸਰਕਾਰ। ਜੇ ਪੰਜਾਬ ਦੀ ਬਦਕਿਸਮਤੀ ਆ ਕਿ ਪੰਜ ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਦਾ ਬੇੜਾ ਗਰਕ ਹੋ ਗਿਆ, ਸਕੀਮਾਂ ਥੱਲੇ ਤੱਕ ਨਹੀਂ ਆਉਣ ਦਿੱਤੀਆਂ।
ਜੀ।
ਸਾਢੇ ਤਿੰਨ ਸਾਲ ਇਸ ਆਮ ਸਰਕਾਰ ਨੂੰ ਹੋ ਗਿਆ, ਕੇਜਰੀਵਾਲ ਦੀ ਸਰਕਾਰ ਨੂੰ, ਉਹਨਾਂ ਦਾ ਹੀ ਬੇੜਾ ਗਰਕ ਹੋ ਗਿਆ। ਤੇ ਜੇ ਅਸੀਂ ਹੁਣ ਕਿਸੇ ਵਿਉਂਤਬੰਦੀ ਨਾਲ ਇਹ ਕੰਮ ਚਲਾਉਣ ਲੱਗੇ ਆ, ਲੋਕਾਂ ਤੱਕ ਸਹਾਇਤਾ ਕਰਨ ਲੱਗੇ ਆ, ਗਰੀਬ ਲੋਕਾਂ ਦੀ ਸਹਾਇਤਾ ਕਰਨ ਲੱਗੇ ਆ, ਇਹ ਚਾਹੁੰਦੇ ਨਹੀਂ ਤੇ ਗਰੀਬ ਲੋਕਾਂ ਤੱਕ ਇਹ ਸਹਾਇਤਾ ਪਹੁੰਚੇ।
ਕੀ ਲੱਗਦਾ ਕੀ ਹੈ, ਕਿੰਨੀ ਕੀ ਮਨਸਾ ਹੈ ਇਸ ਕਾਰਨ ਦੇ ਵਿੱਚ ਜਿਹੜੀ
ਇਹ ਸਾਡੀ ਅੱਜ ਪਹਿਲੀ ਜਿੱਤ ਆ। ਪਰਮਾਤਮਾ ਦੀ, ਗੁਰੂ ਬਾਬੇ ਬੁੱਢੇ ਸਾਹਿਬ ਦੀ ਧਰਤੀ, ਬਾਬਾ ਬੁੱਢਾ ਜੀ ਦੀ ਧਰਤੀ ਦੇ ਖਲੋਤੇ ਬੈਠੇ ਆ, ਖਲੋਤੇ ਆ, ਤੇ ਸਾਡੀ ਪਹਿਲੀ ਜਿੱਤ ਆ। ਇਹ ਇਹੋ ਜਿਹੇ ਕਈ ਇਹ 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 ਜਿਹੜੇ ਗਿੱਦੜ ਧਮਕੀਆਂ ਨਾ, ਇਹ ਬਹਾਉਣ ਨਾ, ਇਹ ਨਹੀਂ ਹੋਣਾ। ਇਹ ਤੇ ਲੋਕਾਂ ਦੇ ਸੰਗਤ ਨੇ ਫੈਸਲਾ ਕਰਨਾ ਆ, ਪਬਲਿਕ ਨੇ ਫੈਸਲਾ ਕਰਨਾ ਆ ਕਿ ਕਿਹੜੇ ਲੋਕਾਂ ਦੀ ਸੇਵਾ ਕਰਨ ਲਈ ਤਤਪਰ ਨੇ ਤੇ ਕਿਹੜੇ ਕਿਹੜੀਆਂ ਲੋਕਾਂ ਦੀਆਂ ਸਕੀਮਾਂ ਬੰਦ ਕਰਦੇ ਪਏ ਨੇ।
ਕੀ ਇਹ ਮਿਸ਼ਨ ਜਿਹੜਾ ਚੱਲ ਰਿਹਾ, ਤੁਹਾਡੇ ਲੋਕ ਕੈਂਪ ਲਗਾਏ ਜਾ ਰਹੇ ਆ, ਫਿਰ ਜਾਰੀ ਰਹਿਣਗੇ?
ਮੈਂ ਤਾਂ ਕਹਿੰਦਾ ਇਹਦੇ 'ਚ ਸਭ ਤੋਂ ਪਹਿਲਾਂ ਗੱਲ ਇਹ, ਗਰੀਬਾਂ ਦੇ ਘਰ ਘਰ ਜਾ ਕੇ ਡੋਰ ਟੂ ਡੋਰ ਜਾਂਦੇ ਪਏ ਆ। ਉੱਥੇ ਕਿਸੇ ਸਰਪੰਚ ਦੀ, ਪੰਚ ਦੀ, ਐਮਐਲਏ ਦੀ, ਕਿਸੇ ਲੰਬੜਦਾਰ ਮੋਤਬਰ ਲੋੜ ਨਹੀਂ ਆ। ਉੱਥੇ ਕੋਈ ਵੀ ਜਾਵੇ, ਕੋਈ ਵੀ ਜਿਹੜਾ ਵੀ ਲੋੜਵੰਦ ਆਪਣੇ ਜੋ ਕਾਗਜ਼ ਉਹਦੇ ਮੁਤਾਬਕ ਬਣਦੇ ਉੱਥੇ ਵਿਖਾਵੇ, ਜੋ ਵੀ ਡਾਕੂਮੈਂਟ ਸਰਕਾਰੀ ਜੋ ਚਾਹੀਦੇ ਆ, ਤੇ ਇਹਨੂੰ ਤੇ ਹਰ ਇੱਕ ਨੂੰ ਇਹਦਾ ਫਾਇਦਾ ਚੁੱਕਣਾ ਚਾਹੀਦਾ। ਇਹ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਕਰਦੇ ਪਏ, ਉੱਥੇ ਸਿੰਗਲ ਪੈਨੀ ਵੀ ਨਹੀਂ ਲੱਗਦੀ ਪਈ ਕਿਸੇ ਦੀ।
ਪਰ ਪ੍ਰੈਸ ਕਾਨਫਰੰਸ ਜਿਸ ਤਰੀਕੇ ਨਾਲ ਤੁਸੀਂ ਕੀਤਾ ਵੀ ਧਾਰੀਵਾਲ ਸਾਹਿਬ ਨੇ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਇਹਦੇ ਵਿੱਚ ਲੋਕਾਂ ਦੇ ਡਾਕੂਮੈਂਟ ਨਾਲ ਕਿਤੇ ਨਾ ਕਿਤੇ ਪ੍ਰਾਈਵੇਸੀ ਸ਼ੇਅਰ ਹੋਣ ਦੀ ਆ, ਉਹਦਾ ਵੀ ਕਿਤੇ ਖਤਰਾ ਹੈ।
ਜੇ ਲੋਕਾਂ ਦੀ ਹੁੰਦੀ, ਲੋਕ ਸ਼ਿਕਾਇਤ ਕਰਨ। ਹੋਇਆ ਕੀ ਆ, ਸ਼ਿਕਾਇਤ ਦੇ ਇੱਥੋਂ ਦਾ ਜਿਸ ਪਿੰਡ ਅਸੀਂ ਗਏ ਆ, ਉੱਥੋਂ ਦਾ ਜਿਹੜੀ ਇਹਨਾਂ ਦੀ ਪੰਚਾਇਤ ਬਣੀ, ਉੱਥੋਂ ਦਾ ਸਰਪੰਚ ਬਣਿਆ, ਉਹਨੇ ਸ਼ਿਕਾਇਤ ਕੀਤੀ ਆ ਕਿ ਪੰਜਾਬ ਸਰਕਾਰ ਦੀ ਇਸ ਮੈਨੂੰ ਜਿਹੜੀ ਮੈਨੂੰ ਆਏ ਲੈਣ ਡਿਪਟੀ ਸਾਹਿਬ ਸਮੁੱਚੇ ਇਹਦੀ ਫੋਰਸ, ਮੈਂ ਕਿਸ ਤਰ੍ਹਾਂ ਹੱਕ ਕੋ ਨਾ ਫੜਨ ਲੱਗਾ ਸਾਨੂੰ। ਉਹਨੇ ਜਿਹੜਾ ਥੋਬੇ ਪਿੰਡ ਦਾ ਸਰਪੰਚ ਆ, ਉਹਦੀ ਮੋਹਰ ਲੱਗੀ ਆ, ਉਹਦੇ ਸਾਈਨ ਹੋਏ ਆ। ਤੇ ਮੈਂ ਉਹਨੂੰ ਦੱਸਣਾ ਚਾਹੁੰਦਾ ਸਰਪੰਚ ਨੂੰ, ਘਬਰਾ ਨਾ, ਇਹ ਤੇਰੀਆਂ ਮੋਹਰਾਂ ਨਾਲ ਜੇ ਅਸੀਂ ਘਬਰਾ ਗਏ ਤੇ ਸਾਨੂੰ ਡਾਕਟਰ ਰਤਨ ਸਿੰਘ ਦਾ ਪੁੱਤ ਕੌਣ ਕਹੂ ਬੀਬੀ ਅਵਤਾਰ ਕੌਰ ਦਾ? ਜੇ ਤੂੰ ਫੌਜੀ ਆ, ਤੇਰੇ ਤੋਂ ਵੱਡੇ ਫੌਜੀ ਆ ਅਸੀਂ। ਤੇ ਜੇ ਲੋਕਾਂ ਦੀਆਂ ਤੂੰ ਸਕੀਮਾਂ ਬੰਦ ਕਰਦਾ, ਮੈਨੂੰ ਤੇ ਹੈਰਾਨ ਹੈ, ਤੂੰ ਕਾਹਦਾ ਫੌਜੀ ਆ ਓਏ?
ਇੰਨਾ ਇਹ ਬੁੱਢੀਆਂ ਵਾਲੀਆਂ ਖੇਡਾਂ ਖੇਡਦਾ ਪਿਆ, ਸਿੱਧਾ ਇੱਕ ਦੇ ਵੱਜ। ਲੋਕਾਂ ਦੀਆਂ ਭਲਾਈ ਸਕੀਮਾਂ ਜੇ ਅਸੀਂ ਭਲਾ ਕਰ ਸਕਦੇ ਆ, ਜੇ ਤੇਰੇ ਕੋਲ ਨਹੀਂ ਹੁੰਦੀਆਂ ਤੇ ਹੱਥ ਖੜੇ ਕਰ ਦੇ, ਅਸੀਂ ਆਪੇ ਸਾਰੇ ਪਿੰਡ ਦੇ ਕਰਾ ਕੇ ਦੇਵਾਂਗੇ।
ਸਰਕਾਰ ਨੇ ਜਦੋਂ ਧਾਰੀਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਖਾਸ ਗੱਲ ਕਹੀ ਹੈ ਕਿ ਜਿਹੜੀਆਂ ਸਰਕਾਰਾਂ ਸਕੀਮਾਂ ਦਿੰਦੀਆਂ ਨੇ ਸੈਂਟਰ ਦੀਆਂ, ਉਹ ਕੇਂਦਰ ਦੀ ਜ਼ਿੰਮੇਵਾਰੀ ਹੁੰਦੀ ਹੈ, ਕੇਂਦਰ ਆਪ ਜਾ ਕੇ ਲੋਕਾਂ ਤੱਕ ਪਹੁੰਚਾਏਗੀ।
ਸੈਂਟਰ ਸਰਕਾਰ ਨੇ ਇੱਕ C S C scheme common service centre ਤਹਿਤ ਇਹੀ ਸਾਰੀਆਂ ਸਾਡੇ ਕੋਲ ਇਹਦੀ ਇਹਦੀਆਂ ਅਸੀਂ ਅਪਲਾਈ ਕੀਤੀਆਂ, ਸਾਨੂੰ ਮਿਲੀਆਂ ਪਈਆਂ। ਕੋਈ ਵੀ ਕਾਮਨ ਸਰਵਿਸ ਜਿਹੜੀ ਸੈਂਟਰ ਮਿਲਦੇ ਪਏ ਆ, ਕੋਈ ਵੀ ਅਪਲਾਈ ਕਰ ਸਕਦੇ, ਉਹਦੀ ਉਹਦੀ ਟਰਮ ਐਂਡ ਕੰਡੀਸ਼ਨ ਦੇ ਕੇ ਕਿ ਤਦੀ ਸਾਨੂੰ ਨੈਟ ਤੇ ਸਭ ਕੁਝ ਮਿਲਦਾ ਪਿਆ। ਕੋਈ ਵੀ ਇਹ ਨਹੀਂ ਕਿ ਮੈਂ ਜਾਂ BJP ਦਾ ਕਿਸੇ ਧਰਮ ਕਿਸੇ ਪਾਰਟੀ ਦਾ ਬੰਦਾ ਵੀ ਇਹਨੂੰ ਅਪਲਾਈ ਕਰਕੇ ਇਹ ਸੇਵਾ ਕਰ ਸਕਦਾ ਹੈ।
ਕੀ ਹੁਣ ਅਪੀਲ ਕੀ ਕਰਨਾ ਚਾਹੁੰਦੇ ਹੋ ਲਾਸਟ ਵਿੱਚ ਸਰ?
ਮੈਂ ਤੇ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਆਪ ਵਾਲੇ ਰੁੜ ਗਏ ਆ, ਆਪ ਵਾਲੇ ਆਪ ਦੀ ਸਰਕਾਰ ਰੁੜ ਗਈ ਆ। ਇੱਥੇ ਇਹ ਜਿਸ ਤਰ੍ਹਾਂ ਆ ਰਾਵੀ ਦਰਿਆ 'ਚ ਪਾਣੀ ਆਉਂਦਾ ਪਿਆ ਵੀ ਇਸ ਪਾਕਿਸਤਾਨ ਨੂੰ ਜਾਂਦਾ ਪਿਆ, ਵੀ ਸਮਝੋ ਪਾਕਿਸਤਾਨ ਨਹੀਂ ਜਾਣਾ, ਅਫਗਾਨਿਸਤਾਨ ਨੂੰ ਟੱਪ ਜਾਣੇ ਲੋਕ। ਇਹ ਰੁੜ ਗਏ ਆ। ਭਾਜਪਾ ਨੂੰ ਲੋਕਾਂ ਨੇ ਮਨ ਬਣਾ ਲਿਆ। ਤੁਸੀਂ ਸਾਨੂੰ ਜੇਲ੍ਹਾਂ 'ਚ ਦੇ ਦਿਓ, ਭਾਵੇਂ ਸਾਨੂੰ ਭਾਵੇਂ ਫਾਹ ਲਾ ਲਓ, ਪਰ ਅਸੀਂ ਜਿਹੜੀਆਂ ਲੋਕ ਹਿੱਤ ਸਕੀਮਾਂ ਆ ਸੈਂਟਰ ਦੀਆਂ, ਮੋਦੀ ਸਾਹਿਬ ਦੀਆਂ, ਘਰ ਘਰ ਪਹੁੰਚਾ ਕੇ ਲੋਕਾਂ ਦੀ ਸੇਵਾ ਕਰਾਂਗੇ। ਸਾਡੇ ਤੇ ਭਾਵੇਂ ਤੁਸੀਂ ਲੱਖ ਲੱਖ ਵਾਰੀ ਪਰਚੇ ਦੇ ਦਿਓ, ਲੱਖ ਵਾਰੀ ਸਾਨੂੰ ਅੰਦਰ ਕਰ ਦਿਓ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਸੀ, ਸਾਡੇ ਨਾਲ ਬੋਨੀ ਅਮਰਪਾਲ ਸਿੰਘ ਅਜਨਾਲਾ ਮੌਜੂਦ ਸੀਗੇ, ਜੋ ਕਿ ਪੰਜ ਵਜੇ ਦੇ ਟਾਈਮ ਨਾਲ ਜਿਹੜੇ ਰਿਲੀਵ ਹੋ ਕੇ ਬਾਹਰ ਨਿਕਲੇ ਨੇ, ਜਿਸ ਉਹਨਾਂ ਨੂੰ ਪੁਲਿਸ ਵੱਲੋਂ ਬਿਲਕੁਲ ਸਹੀ ਤਰੀਕੇ ਨਾਲ ਜਿਹੜਾ ਵਾਪਸੀ ਕਰਵਾਈ ਆ। ਉਸੇ ਤਰੀਕੇ ਨਾਲ ਉਹਨਾਂ ਵੱਲੋਂ ਬਾਹਰ ਆਣ ਕੇ ਆਪਣੇ ਸਾਥੀ ਜਿਹੜੇ ਉਹਨਾਂ ਦੇ ਸਮਰਥਕ ਆਏ ਸੀ, ਉਹਨਾਂ ਦਾ ਕਿਤੇ ਨਾ ਕਿਤੇ ਧੰਨਵਾਦ ਕੀਤਾ ਗਿਆ, ਸਹਿਯੋਗ ਦਿੱਤਾ ਗਿਆ। ਨਾਲ ਨਾਲ ਇੱਕ ਜਿਹੜੀ ਗੱਲ ਕੀਤੀ ਗਈ ਆ ਕਿ ਇਹ ਭਾਜਪਾ ਵੱਲੋਂ ਲਗਾਤਾਰ ਜਿਹੜੀਆਂ ਲਿਆਂਦੀਆਂ ਗਈਆਂ ਸਕੀਮਾਂ ਨੇ ਘਰ ਘਰ ਪਹੁੰਚਾਈਆਂ ਜਾਣਗੀਆਂ, ਜਿਸ ਤਰੀਕੇ ਨਾਲ ਵੀ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ ਅਸੀਂ ਹਾਜ਼ਰ ਹਾਂ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਦੇ ਨਾਲ ਹੀ। ਦਾ Great Punjab TV ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।